ਜੇ ਇੱਥੇ ਦੀ ਸਥਿਤੀ ਦੀ ਗੱਲ ਕਰੀਏ, ਪਿੰਡ ਗੱਟੀ ਕੇ ਰਾਜੋ ਕੇ, ਇੱਥੇ ਵੀ ਸਥਿਤੀ ਕੋਈ ਵਧੀਆ ਨਹੀਂ ਹੈ। ਇੱਥੇ ਵੀ ਸਥਿਤੀ ਜਿਹੜੀ ਹੈ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ, ਪਾਣੀ ਮਾਰ ਕਰ ਰਿਹਾ। ਔਰ ਜੇ ਅਸੀਂ ਦੋ ਦਿਨ ਪਹਿਲਾਂ ਦੀ ਗੱਲ ਕਰੀਏ ਤੇ ਪਾਣੀ ਕਾਫੀ ਪਿੱਛੇ ਸੀ ਔਰ ਤਬਾਹੀ ਘੱਟ ਸੀ, ਪਰ ਹੁਣ ਤਬਾਹੀ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ। ਘਰ ਜਿਹੜੇ ਹੈ ਉਹ ਦੇਖ ਸਕਦੇ ਹੋ ਸਾਹਮਣੇ ਕਿ ਕਿਵੇਂ ਜਿਹੜੇ ਹੈ ਇਸ ਸਤਲੁਜ ਦੀ ਚਪੇਟ 'ਚ ਆ ਗਏ ਨੇ, ਔਰ ਸਤਲੁਜ ਦੇ ਪਾਣੀ ਦਾ ਰਫ਼ਤਾਰ ਜਿਹੜੀ ਹੈ ਉਹ ਵੀ ਬਿਆਨ ਕਰ ਰਹੀ ਹੈ ਕਿ ਇਹ ਛੇਤੀ ਰੁਕਣ ਵਾਲੀ ਨਹੀਂ ਹੈ, ਕਿਉਂਕਿ ਲਗਾਤਾਰ ਇਸ ਪਿੰਡ ਦੇ ਵਿੱਚ ਆਲੇ ਦੁਆਲੇ ਪਿੰਡ ਨੇ, ਗੱਟੀ ਰਾਜੋਕੇ ਹੈ, ਨਵੀਂ ਗੱਟੀ ਰਾਜੋਕੇ ਹੈ, ਟੇਂਡੀ ਵਾਲਾ ਹੈ, ਹੋਰ ਜਿਹੜਾ ਪਿੰਡ ਨੇ ਇੱਥੇ, ਉਹ ਹੌਲੀ ਹੌਲੀ ਇਸ ਦੀ ਚਪੇਟ 'ਚ ਵੱਧਦੇ ਜਾ ਰਹੇ ਨੇ। ਪਾਣੀ ਦੀ ਰਫ਼ਤਾਰ ਵੱਧਦੀ ਜਾ ਰਹੀ ਹੈ, ਪਾਣੀ ਦੀ ਮਾਰ ਵੱਧਦੀ ਜਾ ਰਹੀ ਹੈ। ਔਰ ਲਗਾਤਾਰ ਹੁਣ ਹੁਸੈਨੀ ਵਾਲਾ ਹਰੀਕੇ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੁਸੈਨੀ ਵਾਲਾ ਨੂੰ, ਉਹ ਤਿੰਨ ਲੱਖ ਜਿਹੜਾ ਪੱਚੀ ਹਜ਼ਾਰ ਕਿਊਸਿਕ, ਤੀਹ ਹਜ਼ਾਰ ਕਿਊਸਿਕ ਦੇ ਕਰੀਬ ਚੱਲ ਰਿਹਾ ਹੈ। ਔਰ ਪਾਣੀ ਦਾ ਲੈਵਲ ਵੀ ਇੱਥੇ ਵੀ ਵੱਧ ਰਿਹਾ, ਕਿਉਂਕਿ ਹਰੀਕੇ ਹੈਡ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੁਸੈਨੀ ਵਾਲਾ ਨੂੰ, ਤੇ ਹੁਸੈਨੀ ਵਾਲਾ ਦੇ ਵਿੱਚ ਜਿਹੜੇ ਆਲੇ ਦੁਆਲੇ ਸਰਹੱਦੀ ਪਿੰਡ ਨੇ ਉਹ ਕਿਤੇ ਨਾ ਕਿਤੇ ਇਸ ਦੀ ਲਪੇਟ ਚ ਆ ਰਹੇ ਆ, ਕਿਉਂਕਿ ਇੱਕ ਪਾਸੇ ਸਰਹੱਦ ਹੈ ਔਰ ਤਿੰਨ ਤਿੰਨ ਪਾਸੇ ਪਾਣੀ ਹੋਇਆ ਪਿਆ, ਔਰ ਲੋਕਾਂ ਨੂੰ ਕਿਤੇ ਵੀ ਜਾਣ ਆਉਣ ਦਾ ਕੋਈ ਰਸਤਾ ਨਹੀਂ ਲੱਭ ਰਿਹਾ। ਸਿਰਫ ਮਹਿਜ ਆਪਣੀ ਜਾਨ ਤੇ ਖੇਲ ਕੇ ਇਸ ਤੇਜ਼ ਪਾਣੀ ਦੇ ਵਹਾਅ ਚੋਂ ਨਿਕਲ ਕੇ ਇੱਥੇ ਆ ਰਹੇ ਨੇ। ਹਾਲਾਂਕਿ ਇੱਥੇ ਐਨਡੀਆਰਐਫ ਦੀਆਂ ਬੋਟਸ ਜਿਹੜੀਆਂ ਨਜ਼ਰ ਆ ਰਹੀਆਂ ਨੇ, ਪਰ ਉਹ ਕਿਤੇ ਨਾ ਕਿਤੇ ਪਾਣੀ ਜਦੋਂ ਵੱਧਦਾ ਹੈ ਤੇ ਉਦੋਂ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਰੈਸਕਿਊ ਆਪਰੇਸ਼ਨ ਵਾਸਤੇ ਤਿਆਰ ਖੜੀਆਂ ਨੇ ਕਿ ਜੇਕਰ ਖੁਦਾ ਨਾ ਖਾਸਤਾ ਜ਼ਰੂਰਤ ਪੈਂਦੀ ਹੈ ਤਾਂ ਇਹ ਉਸੇ ਵੇਲੇ ਜਿਹੜਾ ਰੈਸਕਿਊ ਕਰਨਗੇ ਲੋਕਾਂ ਨੂੰ। ਪਰ ਤੁਸੀਂ ਤਸਵੀਰਾਂ ਉਹ ਵੀ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਫਸਲ ਜਿਹੜੀ ਹੈ ਉਹ ਡੁੱਬਦੀ ਜਾ ਰਹੀ ਹੈ, ਪਾਣੀ ਵੱਧਦਾ ਜਾ ਰਿਹਾ ਹੈ, ਫਸਲ ਡੁੱਬਦੀ ਜਾ ਰਹੀ ਹੈ। ਕਿਸਾਨ ਜਿਹੜਾ ਹੋਰ ਕਰਜ਼ੇ ਦੀ ਚਪੇਟ ਚ ਆਏਗਾ, ਕਿਉਂਕਿ ਤੇਈ ਦਾ ਹਜੇ ਉਹਨਾਂ ਨੂੰ ਭੁੱਲਿਆ ਨਹੀਂ ਨੁਕਸਾਨ, ਤੇ ਹੁਣ ਪੱਚੀ ਆ ਗਈ। ਪੱਚੀ ਦੇ ਵਿੱਚ ਫਿਰ ਕਿਸਾਨਾਂ ਦੀ ਜ਼ਮੀਨ ਡੁੱਬ ਰਹੀ ਹੈ। ਔਰ ਕਈ ਕਿਸਾਨ ਤਾਂ ਵਿਚਾਰੇ ਇਹੋ ਜਿਹੇ ਹੈ ਜਿਨ੍ਹਾਂ ਦੇ ਕਿੱਲਾ ਦੋ ਕਿੱਲੇ ਨੇ, ਔਰ ਜਦੋਂ ਉਸ ਫਸਲ ਡੁੱਬ ਜਾਂਦੀ ਹੈ, ਕਿਉਂਕਿ ਹੁਣ ਇਹ ਵੇਲਾ ਸੀਗਾ ਫਸਲ ਕੱਟ ਕੇ ਤੇ ਕਮਾਈ ਲੈਣ ਦਾ, ਪਰ ਇਹ ਫਸਲ ਡੁੱਬ ਗਈ, ਲੋਕ ਡੁੱਬ ਗਏ ਹੈ। ਔਰ ਜੇਸੀਬੀ ਸਾਹਮਣੇ ਲੱਗੀ, ਕਿਉਂਕਿ ਕਲਾਲੀ ਬੂਟੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਨੁਕਸਾਨ ਕਰ ਰਹੀ ਹੈ। ਉੱਥੇ ਇੱਕ ਪੁਲ ਬਣਿਆ ਜਿਸ ਦੇ ਹੱਥੋਂ ਨੀਚੋਂ ਪਾਣੀ ਨਿਕਲਦਾ, ਪਰ ਇੱਥੇ ਕਲਾਲੀ ਪੂਰੀ ਤਰ੍ਹਾਂ ਫਸ ਗਈ ਹੈ ਔਰ ਉੱਥੋਂ ਪਾਣੀ ਨਾ ਨਿਕਲਣ ਦੀ ਬਜਾਏ ਹੁਣ ਇਸ ਅੱਗੇ ਦੇ ਇਲਾਕਿਆਂ ਨੂੰ ਮਾਰ ਕਰ ਰਿਹਾ। ਭਖੜਾ ਪਿੰਡ ਵੀ ਦੇਖੋ ਸਾਹਮਣੇ, ਲੋਕ ਜਿਹੜੇ ਆ ਉਹ ਡੁੱਬ ਚੁੱਕੇ ਆ, ਉਹਨਾਂ ਦੇ ਘਰ ਡੁੱਬ ਚੁੱਕੇ ਆ, ਲੋਕ ਪਰੇਸ਼ਾਨ ਨੇ, ਬੇਹਾਲ ਨੇ। ਕੁਝ ਲੋਕਾਂ ਨਾਲ ਵੀ ਗੱਲ ਕਰਦੇ ਆ ਇੱਥੇ ਕਿ ਕੀ ਹਾਲਾਤ ਨੇ, ਤਾਜ਼ਾ ਸਥਿਤੀ ਕੀ ਹੈ। ਪੰਜਾਬ ਜੀ, ਕੀ ਸਥਿਤੀ ਹੈ ਹੁਣ ਇੱਥੇ ਦੀ?
ਇੱਥੋਂ ਸਥਿਤੀ ਜੀ ਬਹੁਤ ਹੀ ਖਤਰਨਾਕ ਬਣਦੀ ਜਾ ਰਹੀ ਹੈ। ਇਹ ਛੋਟੇ ਛੋਟੇ ਗਰੀਬ ਕਿਸਾਨ ਨੇ, ਕਿੱਲਾ ਦੋ ਦੋ ਕਿੱਲੇ ਵਾਲੀ ਜ਼ਮੀਨ, ਤੇ ਇਹ ਤਾਂ ਪਹਿਲੀ ਭਰਪਾਈ ਨਹੀਂ ਅਜੇ ਹੋਈ, ਤੇ ਹੁਣ ਜਿਹੜਾ ਇਹਨਾਂ ਤੇ ਇੰਨਾ ਕੁ ਬੋਝ ਪੈ ਗਿਆ ਕਿ ਪਾਣੀ ਰਾਤ ਦਾ ਜਿਹੜਾ ਪੱਧਰ ਬਹੁਤ ਵੱਧ ਚੁੱਕਾ ਹੈ।
ਤੇ ਮੇਰੇ ਹਿਸਾਬ ਨਾਲ ਬੜੀ ਤਹਿਸ ਨਹਿਸ ਕਰੇਗਾ ਜਿਹੜੇ ਹਿਸਾਬ ਨਾਲ ਵੱਧ ਰਿਹਾ, ਫੁੱਟ ਫੁੱਟ ਲਗਾਤਾਰ ਵੱਧ ਰਿਹਾ ਪਾਣੀ। ਤੇ ਹੁਣ ਜਿਹੜੇ ਪਿੰਡ ਕੋਈ ਘਰ ਬਚੇ ਸੀ, ਉਹ ਵੀ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਤੇ ਇਹ ਤਾਂ ਬਰਬਾਦੀ ਦਾ ਵੱਡਾ ਕਾਰਨ ਹੈ ਜੀ।
ਇਹ ਕਿੰਨੇ ਕੁ ਪਿੰਡ ਹੈ ਇੱਥੇ ਨਵੀਂ ਗੱਟੀ, ਗੱਟੀ ਰਾਜੋ ਕੇ, ਪਖੜਾ, ਕਿੰਨੇ ਕੁ ਪਿੰਡ ਹੋਰ ਵਧੀ ਜਾਂਦੇ ਆ ਅੱਗੇ ਅੱਗੇ?
ਇਹ ਦੋ ਤਿੰਨ ਪਿੰਡ ਸੀ ਜਿਹੜੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਨਹੀਂ ਵੜਿਆ ਸੀ, ਉਹ ਵੀ ਹੁਣ ਇਸ ਟਾਈਮ ਜਿਹੜਾ ਪਾਣੀ ਉਹਨਾਂ ਦੇ ਘਰਾਂ 'ਚ ਵੜਨਾ ਸ਼ੁਰੂ ਹੋ ਗਿਆ ਹੈ। ਤੇ ਮੈਨੂੰ ਲੱਗਦਾ ਵੀ ਇਹ ਹੁਣ ਬਹੁਤ ਔਖਾ ਹੈ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨੂੰ ਕਿਸੇ ਤਰ੍ਹਾਂ ਟਾਲਿਆ ਜਾਵੇ ਜੀ।
ਤੁਸੀਂ ਸਨਮ ਤ- ਤਸਵੀਰਾਂ ਦਿਖਾਉਂਦੇ ਰਹੋ, ਅਸੀਂ ਗੱਲਬਾਤ ਜਾਣਦੇ ਹਾਂ ਕੀ ਜ਼ਾਇ- ਕੀ ਹਾਲਾਤ ਨੇ, ਕੀ ਦੱਸਦੇ ਰਹੋ ਤੁਸੀਂ ਹਾਲਾਤ।
ਹਾਂਜੀ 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 ਹਾਲਾਤ ਤਾਂ ਸਰ ਹੁਣ ਅ, ਹਾਲਾਤ ਤਾਂ ਬਹੁਤ ਮ- ਗੰਭੀਰ ਹੋ ਗਏ ਨੇ।
ਕਿੰਨਾ ਕੁ ਪਾਣੀ ਵੱਧ ਗਿਆ? ਅ, ਤੇ ਦੋ ਦਿਨ ਪਹਿਲਾਂ ਕੀ ਸਥਿਤੀ ਸੀ, ਹੁਣ ਕੀ ਸਥਿਤੀ ਹੈ, ਸਾਰਾ ਦੱਸੋ।
ਦੋ ਦ- ਦੋ ਦਿਨ ਪਹਿਲਾਂ ਸਰ ਵੀ ਦੋ ਦਿਨ ਪਹਿਲਾਂ ਜਿਹੜਾ ਪਾਣੀ ਦਾ ਲੈਵਲ ਥੋੜਾ ਜਿਹਾ ਘਟਿਆ ਸੀ ਤੇ ਹੁਣ ਰਾਤ ਜਿਹੜਾ ਰਾਤ ਦਾ ਲਗਾਤਾਰ ਪਾਣੀ ਵੱਧ ਰਿਹਾ ਹੈ ਤੇ ਆ ਹੁਣ ਤਾਂ ਲਗਾਤਾਰ ਫੁੱਟ ਫੁੱਟ, ਅੱਧਾ ਅੱਧਾ ਫੁੱਟ ਲਗਾਤਾਰ ਹੀ ਅਪ ਹੋਈ ਜਾਂਦਾ ਹੈ। ਇਹਦੇ ਨਾਲ ਜਿਹੜਾ ਕ- ਕਈ ਘਰਾਂ ਨੂੰ ਮਾਰ ਪਵੇਗੀ, ਜਿਹੜੇ ਘਰ ਬਚੇ ਸੀ ਉਹ ਵੀ ਘਰ ਬਰਬਾਦ ਹੋ ਜਾਣਗੇ। ਤੇ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਇਹ ਸਾਡੀ ਬੇਨਤੀ ਹੈ ਵੀ ਇਹਨਾਂ ਦੀ ਆ ਕੇ ਸਾਰ ਲੈਣ, ਨਾ ਕਿ ਇਹ ਹੋਵੇ ਕਿਤੇ ਜਾਨੀ ਨੁਕਸਾਨ ਕਿਸੇ ਦਾ ਹੋ ਜਾਵੇ ਜੀ।
ਮੁੱਖ ਮੰਤਰੀ ਸਾਹਿਬ ਵੀ ਇੱਥੇ ਹੋ ਕੇ ਗਏ ਸੀਗੇ, ਕੀ ਆ ਹੁਣ ਜੇਸੀਬੀ ਵਗੈਰਾ ਕੋਈ ਪ੍ਰਬੰਧ ਕੀਤੇ ਗਏ, ਹੋਰ ਵਧੇ ਆ?
ਨਹੀਂ ਜੀ, ਮੁੱਖ ਮੰਤਰੀ ਸਾਹਿਬ ਆਏ ਸੀ, ਪਰ ਜੇਸੀਬੀ ਜਿਹੜੀ ਇਹ ਲੱਗੀ ਏ ਆਪਣੇ ਪੱਧਰ ਤੇ, ਪਿੰਡ ਪੱਧਰ ਤੇ ਲੱਗੀ ਏ, ਆਪਦੇ ਪਿੰਡ ਦਾ ਬਚਾਅ ਕਰਨ ਵਾਸਤੇ, ਆਪਦੇ ਨਗਰ ਦਾ। ਲੋਕ ਆਪ ਮੂਹਰੇ ਹੋ ਕੇ ਜਿਹੜਾ ਕੰਮ ਕਰ ਰਹੇ ਨੇ। ਕਈ ਸੰਸਥਾਵਾਂ ਵੀ ਨੇ ਜਿਹੜੀਆਂ ਇਹ ਮਦਦ ਕਰ ਰਹੀਆਂ ਨੇ, ਪਸ਼ੂਆਂ ਦੇ ਚਾਰੇ ਵਾਸਤੇ ਲਾ ਲਓ ਜਾਂ ਲੰਗਰ ਵੀ ਲੈ ਕੇ ਆ ਰਹੀਆਂ ਨੇ।
News eighteen ਦਾ ਤੁਹਾਡੇ ਕੋਲੋਂ ਪਹੁੰਚਣ ਦਾ ਮਕਸਦ ਇੱਕੋ ਇੱਕ ਹੈ ਕਿ ਅਸੀਂ ਵੀ ਕਿਤੇ ਨਾ ਕਿਤੇ ਰਾਹਤ ਦੇ ਵਿੱਚ ਹਿੱਸਾ ਪਾ ਸਕੀਏ ਔਰ ਅਸੀਂ ਇੱਥੇ ਪਹੁੰਚੇ ਹਾਂ। ਤੁਹਾਡੇ ਕੋਲੋਂ ਚਾਰਾ ਜਿਹੜਾ ਹੈ ਉਹ ਪਹੁੰਚ ਰਿਹਾ ਹੈ, ਤੁਹਾਡੇ ਕੋਲੋਂ ਅ, ਜਿਹੜਾ ਲੰਗਰ ਹੈ ਉਹ ਪਹੁੰਚ ਰਿਹਾ ਹੈ। ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਕਿ ਕੋਈ ਸਮਾਜ ਸੇਵੀ ਸੰਸਥਾਵਾਂ ਤੁਹਾਡੀ ਹੈਲਪ ਕਰਨਾ ਚਾਹੁੰਦੀਆਂ ਨੇ ਜਾਂ news eighteen ਹੈਲਪ ਕਰਨਾ ਚਾਹੁੰਦਾ ਹੈ, ਤੇ ਕਿਸ ਤਰ੍ਹਾਂ ਜੇਸੀਬੀ ਦੀ ਇੱਥੇ ਲੋੜ ਹੈ, ਕੀ ਕਿਹੋ ਜਿਹੀ ਮਸ਼ੀਨਰੀ ਦੀ ਲੋੜ ਹੈ ਜਿਸ ਦੇ ਨਾਲ ਲੋਕ ਬਚ ਸਕਦੇ ਆ?
ਜਿਸ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਸ ਜਗ੍ਹਾ ਤੇ ਇ- ਇਸ ਜਗ੍ਹਾ ਤੇ ਕਈ ਸੰਸਥਾਵਾਂ ਵੀ ਆਉਂਦੀਆਂ ਨੇ ਤੇ ਕਈ ਮਤਲਬ ਸਰਕਾਰ ਵੱਲੋਂ ਵੀ ਜਿੰਨਾ ਕੁ ਹੁੰਦਾ ਕਰੀ ਜਾਂਦੇ ਨੇ, ਪਰ ਅ, ਸਾਡੀ ਇਹ ਹੈ ਵੀ ਜਿੱਥੋਂ ਤੱਕ ਸਮਾਂ ਇਹ ਜਿਹੜਾ ਅ, ਪਸ਼ੂਆਂ ਵਾਸਤੇ ਚਾਰਾ ਲਾ ਲਓ ਜਾਂ ਕਿਸੇ ਅ, ਘਰਾਂ ਵਾਸਤੇ ਜਾਂ ਕੋਈ ਆਪਦੀ ਲੋੜ ਵਾਸਤੇ ਪਹੁੰਚਾਉਣਾ ਚਾਹੁੰਦਾ ਹੈ, ਉਹ ਇੱਥੇ ਪਹੁੰਚ ਨਹੀਂ ਪਾ ਰਿਹਾ। ਸਾਨੂੰ ਇਹ ਹੈ ਵੀ ਕਿਸ਼ਤੀਆਂ ਰਾਹੀਂ ਜਾਂ ਕੋਈ ਹੋਰ ਹੁੰਦਾ ਸਾਧਨ ਲੱਭ ਕੇ ਉਹਨਾਂ ਦੇ ਪਿੰਡ ਪੱਧਰ ਘਰ ਤੱਕ, ਜੋ ਛੱਤ ਤੇ ਬੈਠਾ ਹੈ ਜਾਂ ਘਰ ਦੇ ਅੰਦਰ ਬੈਠਾ ਹੈ, ਉਹਨਾਂ ਦੇ ਕਿਸ਼ਤੀ ਰਾਹੀਂ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਵੇ ਜੀ।
ਹਾਂ ਬਿਲਕੁਲ ਅ, ਸਰਬਜੋਤ, ਸਾਨੂੰ ਵੀ ਲਗਾਤਾਰ ਫੋਨ ਆਉਂਦੇ ਆ ਕਿ ਕੀ ਅਸੀਂ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਸਮਾਜ ਸੇਵੀ ਲੋਕਾਂ ਦਾ ਫੋਨ ਆਉਂਦੇ ਨੇ ਤੇ ਸਾਡੀ ਵੀ ਉਹਨਾਂ ਨੂੰ ਇਹੀ ਅਪੀਲ ਹੈ ਕਿ ਜਿਸ ਇਸ ਇਲਾਕੇ ਦੇ ਵਿੱਚ ਜਿਹੜੀਆਂ ਵੱਧ ਤੋਂ ਵੱਧ ਮੋਟਰ ਬੋਟਸ ਜਾਂ ਬੋਟਸ ਦਾ ਪ੍ਰਬੰਧ ਜੇ ਹੋ ਸਕੇ ਤਾਂ ਉਹ ਹੋ ਕੀਤਾ ਜਾਵੇ, ਕਿਉਂਕਿ ਕਈ ਜਿਹੜੇ ਲੋਕ ਰਾਸ਼ਨ ਲੈ ਕੇ ਆਉਂਦੇ ਆ ਤਾਂ ਉਹ ਇਸੇ ਜਗ੍ਹਾ ਤੇ ਹੀ ਰੁਕ ਜਾਂਦੇ ਆ, ਕਿਉਂਕਿ ਅੱਗੇ ਪਾਣੀ ਦਾ ਬਹਾਅ ਵੇਖ ਕੇ ਕਿਸੇ ਦਾ ਜਿਗਰਾ ਨਹੀਂ ਪੈਂਦਾ ਕਿ ਇਹ ਅ, ਇਸ ਨੂੰ ਪਾਰ ਕਰਕੇ ਤੇ ਉਹ ਜਾ ਸਕੇ। ਮੇਰੇ ਨਾਲ ਇੱਥੋਂ ਆ ਪਿੰਡ ਤੋਂ ਵੀ ਲੋਕ ਆਏ ਨੇ। ਅ, ਕਿ- ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਗੱਟੀ ਰਾਜੋਕੇ ਜੀ।
ਕੀ ਹਾਲਾਤ ਕੀ ਹੈ, ਤੁਸੀਂ ਪਿੰਡ 'ਚ ਰਹਿ ਰਹੇ ਹੋ?
ਬਹੁਤ ਮਾੜੇ ਹਾਲਾਤ ਆ ਜੀ, ਜਾ ਕੇ ਦੇਖੋ।
ਹਾਂ
ਸੀਐਮ ਭਗਵੰਤ ਸਿੰਘ ਮਾਨ ਦੇ ਆਉਣ ਤੋਂ ਪਹਿਲਾਂ ਪਾਣੀ ਦਾ ਲੈਵਲ ਘੱਟ ਸੀ ਤੇ ਜਾਣ ਤੋਂ ਬਾਅਦ ਇੰਨਾ ਮਾੜਾ ਹਾਲ ਹੈ ਕਿ ਸਾਡਾ ਪਿੰਡ ਪੂਰਾ ਜਿਹੜਾ ਇਹ ਜੇਲ੍ਹ ਦੇ ਵਿੱਚ ਬੰਦ ਹੋ ਚੁੱਕਿਆ ਹੈ।
ਹੂੰ ਹੂੰ
ਠੀਕ ਹੈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਨਿਊਜ਼ ਕਵਰ ਕਰ ਰਹੇ ਹੋ।
ਕੀ ਤੁਸੀਂ ਕਿਹਾ ਜੇਲ੍ਹ ਦੇ ਤਾਂ ਜੇਲ੍ਹ ਦਾ ਕਿਉਂ ਕਹਿ ਰਹੇ?
ਹਾਂਜੀ, ਜੇਲ੍ਹ ਦੇ ਵਿੱਚ ਬੰਦ ਹੈ ਜੀ, ਕੋਈ ਇੱਥੇ ਹੈ ਨਹੀਂ ਜਾਣ ਨੂੰ ਆਣ ਪਾਰ ਨੂੰ।
ਹਾਂ
ਆਹ ਵੇਖੋ ਇੰਨੇ ਇੰਨੇ ਟੋਏ ਆ ਜੀ, ਉਧਰ ਪਾਕਿਸਤਾਨ ਆ, ਇੱਧਰ ਆਪਣਾ ਪੰਜਾਬ ਹਿੰਦੁਸਤਾਨ ਆ। ਨਾ ਅਸੀਂ ਉਧਰ ਦੇ ਨਾ ਅਸੀਂ ਇੱਧਰ ਦੇ। ਸਾਰਾ ਪਿੰਡ ਚਾਰ ਚੁਫੇਰੇ ਘਿਰਿਆ ਹੈ ਜੀ। ਪਿੰਡ ਦੇ ਵਿੱਚ ਲੋਕਾਂ ਦੇ ਹਾਲਾਤ ਜਾ ਕੇ ਵੇਖੋ, ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਬਹੁਤ ਮਾੜੇ ਹਾਲਾਤ ਆ, ਪਸ਼ੂਆਂ ਦੇ ਬਹੁਤ ਮਾੜੇ ਹਾਲਾਤ ਆ, ਬਹੁਤ ਔਖਾ ਜੀ।
ਲੋਕ ਕਿਵੇਂ ਗੁਜ਼ਾਰਾ ਕਰ ਰਹੇ ਆ ਅੰਦਰ ਦੀਆਂ ਤਸਵੀਰਾਂ?
ਇਹ ਦੋ ਕਈਆਂ ਦੀ ਤਾਂ ਵਿਚਾਰਿਆਂ ਦੀ ਪੁੱਛੋ ਹੀ ਨਾ ਜੀ, ਕਈਆਂ ਦੀ ਰੋਟੀ ਪੱਕਦੀ ਆ, ਕਈਆਂ ਦੀ ਨਹੀਂ ਪੱਕਦੀ। ਮੈਂ ਕਹਿੰਦਾ ਵੀ ਧੰਨਵਾਦ ਇਸ ਸਮਾਜ ਸੇਵੀ ਸੰਸਥਾ ਦਾ ਕਰਦੇ ਆ ਜਿਹੜੇ ਜਾਨ ਤਲੀ ਤੇ ਰੱਖ ਕੇ ਇੱਥੇ ਲੰਗਰ ਪਹੁੰਚਦਾ ਕਰਦੇ ਆ।
ਹੂੰ ਬਿਲਕੁਲ, ਇਹ ਸਰਬਜੋਤ ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਦੀਆਂ ਔਰ ਕਿਵੇਂ ਹਾਲਾਤ ਬਣੇ ਪਏ ਆ, ਕਿਉਂਕਿ ਇੱਕ ਤਰਫ ਪਾਕਿਸਤਾਨ, ਤਿੰਨ ਤਰਫ ਪਾਣੀ ਪਾਣੀ, ਇਹ ਲੋਕ ਵਿਚਾਰੇ ਜਾਣ ਤੇ ਜਾਣ ਕਿੱਥੇ।
ਹਾਂਜੀ।
ਵਧਿਆ ਕਹਿੰਦੇ, ਘਟਿਆ ਤਾਂ ਨਹੀਂ ਪਾਣੀ?
ਆ ਬਿਲਕੁਲ ਸਰਬਜੋਤ, ਪਾਣੀ ਦਾ ਜੇ ਬਹਾਵ ਦੀ ਗੱਲ ਕਰੀਏ ਤੇ ਪਾਣੀ ਲਗਾਤਾਰ ਇੱਥੇ ਵੱਧ ਰਿਹਾ ਔਰ ਇਹ ਜੇਸੀਬੀ ਮਸ਼ੀਨ ਜਿਹੜੀ ਹੈ ਇਹ ਲੋਕਾਂ ਨੇ ਆਪ ਮੁਹਾਰੇ ਆਪਦੇ ਕੋਲੋਂ ਲਾਈ ਹੋਈ ਹੈ। ਕੁਝ ਦਾਨੀ ਸੱਜਣ ਤੇਲ ਜ਼ਰੂਰ ਦੇ ਜਾਂਦੇ ਆ, ਪਰ ਮਸ਼ੀਨ ਦੇ ਨਾਲ ਇਹ ਕਲਾਲੀ ਬੂਟੀ ਜਿਹੜੀ ਅੱਗੇ ਕੱਟੀ ਜਾ ਰਹੀ ਹੈ, ਕਿਉਂਕਿ ਇਹ ਕਲਾਲੀ ਬੂਟੀ ਜਿੱਥੇ ਰੁਕਦੀ ਹੈ ਫਿਰ ਉਹ ਪੁਲ ਨੂੰ ਮਾਰ ਕਰਦੀ ਹੈ। ਪਰ ਇਹ ਲੋਕਾਂ ਕੋਲੋਂ ਲੰਘਣ ਦਾ ਰਸਤਾ ਇੱਕ ਇੱਕ ਪੁਲ ਹੀ ਹੈ। ਜੇਕਰ ਇਹ ਰੁੜ ਗਿਆ ਤਾਂ ਇਹ ਲੋਕ ਵੀ ਸਮਝ ਲਓ ਵੀ ਬੜਾ ਇਹਨਾਂ ਦਾ ਮਾੜਾ ਹਾਲ ਹੋ ਜਾਣਾ, ਕਿਉਂਕਿ ਭਖੜਾ ਪਿੰਡ ਤੁਸੀਂ ਦੇਖ ਸਕਦੇ ਹੋ ਕਿ ਆਹ ਤਸਵੀਰਾਂ ਨੇ ਸਾਹਮਣੇ ਕਿ ਇਹ ਪਹਿਲਾਂ ਪਾਣੀ ਜਿਹੜਾ ਦੋ ਦਿਨ ਪਹਿਲਾਂ ਲੈਵਲ ਬਹੁਤ ਘੱਟ ਸੀ, ਪਰ ਹੁਣ ਦੀ ਜੇ ਗੱਲ ਕਰੀਏ ਤੇ ਬਹੁਤ ਪਾਣੀ ਦਾ ਲੈਵਲ ਵੱਧ ਗਿਆ। ਲੋਕ ਹੋਰ ਪਰੇਸ਼ਾਨ ਨੇ ਕਿਉਂਕਿ ਇਹਨਾਂ ਕੋਲੋਂ ਆਉਣ ਜਾਣ ਦਾ ਰਸਤਾ ਇੱਕੋ ਇੱਕ ਹੈ ਔਰ ਇਹ ਰਸਤਾ ਸਾਹਮਣੇ ਦਿਖ ਰਿਹਾ ਜਿੱਥੇ ਪਾਣੀ ਹੁਣ ਵੱਧ ਚੁੱਕਿਆ ਹੈ ਔਰ ਲੋਕ ਇੱਥੇ ਜੇਸੀਬੀ ਨਾਲ ਆਪਣਾ ਰਸਤਾ ਸਾਫ਼ ਕਰਨ ਦੇ ਲਈ ਲੱਗੇ ਹੋਏ ਨੇ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਜੇਕਰ ਇਹ ਪੁਲ ਰੁੜ ਜਾਂਦਾ ਹੈ ਤਾਂ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਜਾਂਦੀਆਂ ਨੇ। ਔਰ ਪਾਣੀ ਦਾ ਲੈਵਲ ਜੇ ਗੱਲ ਕਰੀਏ ਤੇ ਹੁਣ ਹੁਸੈਨੀਵਾਲਾ ਤੋਂ ਅੱਗੇ ਪਾਣੀ ਜਿਹੜਾ ਫਾਜ਼ਿਲਕਾ ਜਲਾਲਾਬਾਦ ਨੂੰ ਛੱਡਿਆ ਜਾ ਰਿਹਾ, ਉਹ ਉਸ ਦੀ ਜਿਹੜੀ ਸਥਿਤੀ ਹੈ ਉਹ ਵੀ ਵੱਧਦੀ ਜਾ ਰਹੀ, ਕਿਉਂਕਿ ਹਰੀਕੇ ਹੈੱਡ ਤੋਂ ਤਿੰਨ ਲੱਖ ਤੇ ਤੀਹ ਹਜ਼ਾਰ ਕਿਊਸਿਕ ਜਿਹੜਾ ਰਾਤ ਨੂੰ ਪਾਣੀ ਹੋਰ ਛੱਡਿਆ ਗਿਆ, ਲੈਵਲ ਉਸ ਦਾ ਤਿੰਨ ਲੱਖ ਤੀਹ ਹਜ਼ਾਰ ਕਿਊਸਿਕ ਪਾਣੀ ਹੋ ਗਿਆ ਤੇ ਇਹ ਪਾਣੀ ਹੁਣ ਅੱਗੇ ਵੀ ਉਸੇ ਰਫ਼ਤਾਰ ਨੂੰ ਫਾਜ਼ਿਲਕਾ, ਜਲਾਲਾਬਾਦ ਤੇ ਮਮਦੋਟ ਸਾਈਡ ਨੂੰ ਛੱਡਿਆ ਜਾ ਰਿਹਾ। ਇਹ ਪਾਣੀ ਲਗਾਤਾਰ ਆਪਣੀ ਰਫ਼ਤਾਰ 'ਚ ਹੈ ਔਰ ਕਈ ਦੇ ਕਈ ਪਿੰਡਾਂ ਨੂੰ ਹੋਰ ਨੁਕਸਾਨ ਕਰ ਰਿਹਾ, ਕਈ ਹੋਰ ਜ਼ਮੀਨਾਂ ਨੂੰ ਤਬਾਹ ਕਰ ਰਿਹਾ, ਕਈ ਹੋਰ ਫਸਲਾਂ ਨੂੰ ਤਬਾਹ ਕਰ ਰਿਹਾ। ਔਰ ਲੋਕ ਇੱਥੇ ਹੋਰ ਕੁਝ ਕੀ ਹਾਲਾਤ ਕੀ ਨੇ
ਇਹ ਸਾਰਾ ਹਾਲਾਤ ਬਹੁਤ ਮਾੜੇ ਨੇ ਤੇ ਮੈਂ ਤਾਂ ਇਹੀ ਕਹਿਣਾ ਚਾਹਨਾ ਵੀ ਜਿਹੜਾ ਇੱਧਰ ਵੀ ਸੱਤ ਅੱਠ ਫੁੱਟ ਦਸ ਫੁੱਟ ਹੈ, ਇੱਧਰ ਵੀ ਦਸ ਫੁੱਟ, ਸੜਕ ਥੋੜੀ ਜਿਹੀ ਉੱਚੀ ਸੀ ਜਿੰਦੇ ਕੋ ਜਿੰਦੇ ਸੜਕ ਦੇ ਉੱਤੋਂ ਜਿਹੜਾ ਲੋਕ ਤੁਰ ਕੇ ਆ ਰਹੇ ਨੇ। ਰੱਬ ਨਾ ਕਰੇ ਵੀ ਇਹ ਜੇ ਕਿਤੇ ਸੜਕ ਦੇ ਵਿੱਚ ਕਿਤੇ ਇੱਕ ਵਾਰੀ ਬੰਦਾ ਕਿਤੇ ਪੁੱਜ ਗਿਆ।
ਤੁਹਾਡੇ ਕੋਲ ਅਸੀਂ ਆਏ ਆ, ਹਾਲਾਤ ਇਹ ਹਾਲਾਤ ਦਿਖਦੇ ਪਏ ਆ, ਤਸਵੀਰਾਂ 'ਚ ਬਿਆਨ ਹੋ ਰਹੇ ਆ। ਅਸੀਂ ਚਾਹੁੰਦੇ ਆ ਕਿ ਲੋਕਾਂ ਤੱਕ ਤੁਹਾਡੀ ਆਵਾਜ਼ ਪਹੁੰਚਾ ਦਈਏ ਕਿ ਜੇਕਰ ਉਹ ਮਦਦ ਕਰਨਾ ਚਾਹੁੰਦੇ ਆ, ਤੁਹਾਨੂੰ ਇੱਥੇ ਮੋਟਰ ਬੋਟਸ ਦੀ ਲੋੜ ਹੈ, ਕਿਸ਼ਤੀਆਂ ਦੀ ਲੋੜ ਹੈ, ਜੇਸੀਬੀ ਦੀ ਲੋੜ ਹੈ, ਅ, ਤੇਲ ਦੀ ਲੋੜ ਹੈ, ਕੀ ਕੀ ਲੋੜਾਂ ਲੋੜਾਂ ਦੱਸੋ ਤੁਸੀਂ ਕਿ ਤਾਂ ਕਿ ਤੁਹਾਡੀ ਆਵਾਜ਼ ਬਣ ਕੇ ਅਸੀਂ ਪਹੁੰਚ- ਲੋਕਾਂ ਤੱਕ ਪਹੁੰਚਾ ਸਕੀਏ ਔਰ ਤੁਹਾਨੂੰ ਸਮਾਨ ਪਹੁੰਚ ਸਕੇ।
ਸਾਡੀ ਇਹ ਆਵਾਜ਼ ਹੈ, ਕਿਹੜੇ ਲੋਕ ਆ ਰਹੇ ਨੇ ਉਧਰੋਂ ਨਿਕਲ ਕੇ, ਇਹਨਾਂ ਵਾਸਤੇ ਕੋਈ ਵਧੀਆ ਪ੍ਰਬੰਧ ਕੀਤਾ ਜਾਵੇ, ਨਾ ਜਾਣੇ ਕਿ ਇਹਨਾਂ ਦਾ ਨੁਕਸਾਨ ਹੈ ਜਾਂ ਇੱਧਰ ਦਸ ਵੀਹ ਫੁੱਟ ਪਾਣੀ ਹੈ, ਜੇ ਕਿਤੇ ਮਾੜਾ ਜਿਹਾ ਵੀ ਪੈਰ ਕਿਤੇ ਖਿਚਕ ਗਿਆ ਤੇ ਉਹ ਬੰਦੇ ਦਾ ਜੀਣਾ ਜਿਹੜਾ ਮੌਤ ਹੋ ਜਾਣੀ ਹੈ ਜੀ, ਬਹੁਤ ਔਖਾ ਹੈ।
ਕੀ ਕੀ ਚਾਹੀਦਾ ਇੱਥੇ, ਕੀ ਮੰਗ ਕਰਦੇ ਹੋ?
ਇੱਥੇ ਇਹਨਾਂ ਨੂੰ ਕੱਢਣ ਵਾਸਤੇ ਇੱਕ ਤਾਂ ਪ੍ਰਬੰਧ ਚਾਹੀਦਾ, ਦੂਸਰਾ ਕਿਸ਼ਤੀਆਂ ਰਾਹੀਂ ਜਿਹੜਾ ਕੋਈ ਘਰ ਵਿੱਚ ਬੈਠਾ ਹੈ, ਉਹਨਾਂ ਕਿਸ਼ਤੀਆਂ ਰਾਹੀਂ ਉਹਨਾਂ ਤੱਕ ਜਿਹੜਾ ਹੀ ਸਮਾਨ ਚਾਹੀਦਾ, ਘਰ ਦੀ ਜੋ ਵੀ ਲੋੜ ਹੈ ਉਹਨਾਂ ਨੂੰ ਉਹ ਪਹੁੰਚਾਇਆ ਜਾਵੇ ਜੀ।
ਹਾਂ ਬਿਲਕੁਲ ਸਰਬਜੋਤ, ਇੱਥੇ ਸਭ ਤੋਂ ਪਹਿਲਾਂ ਜਿਹੜੀਆਂ ਕਿਸ਼ਤੀਆਂ ਬੇੜੀਆਂ ਦੀ ਮੰਗ ਹੈ ਕਿ ਜੇਕਰ ਕੋਈ ਅ, ਦਾਨੀ ਸੱਜਣ ਜਿਹੜਾ ਹੈ ਕੋਈ ਕਿਸ਼ਤੀਆਂ ਬੇੜੀਆਂ ਦੇ ਸਕਦਾ ਹੈ, ਅ, ਡੀਜ਼ਲ ਦੇ ਸਕਦਾ, ਕਿਉਂਕਿ ਇਹ ਜਿਹੜੀ ਅ, ਮਸ਼ੀਨ ਹੈ ਇਹ ਲੋਕਾਂ ਨੇ ਆਪ ਮੁਹਾਰੇ ਆਪਦੇ ਕੋਲੋਂ ਲਾਈ ਹੋਈ ਹੈ, ਪਰ ਕਿਤੇ ਨਾ ਕਿਤੇ ਤੇਲ ਦੀ ਜ਼ਰੂਰਤ ਪੈਂਦੀ ਹੈ ਔਰ ਤੇਲ ਕਰਕੇ ਹੀ ਅ, ਕਈ ਵਾਰ ਮਸ਼ੀਨ ਉੱਥੇ ਤੇਲ ਨਹੀਂ ਪਹੁੰਚ ਪਾਉਂਦਾ ਤੇ ਮਸ਼ੀਨ ਜਿਹੜੀ ਹੈ ਰੁਕ ਜਾਂਦੀ ਹੈ। ਇਹ ਮ- ਜਦੋਂ ਜੇਸੀਬੀ ਰੁਕਦੀ ਹੈ ਤਾਂ ਫਿਰ ਕਲਾਲੀ ਬੂਟੀ ਜਿਹੜੀ ਹੈ ਹੋਰ ਨੁਕਸਾਨ ਕਰਦੀ ਹੈ। ਸਾਡੇ ਸਾਹਮਣੇ ਜਿਹੜੇ ਕਈ ਜਿਹੜੇ ਮਸ਼ੀਨ ਆਪਰੇਟਰ ਨੇ, ਉਹਨਾਂ ਨਾਲ ਵੀ ਸਾਡੀ ਫੋਨ ਤੇ ਕੁਝ ਦੇਰ ਪਹਿਲਾਂ ਗੱਲ ਹੋਈ ਹੈ। ਉਹ ਦੱਸ ਰਹੇ ਸੀਗੇ ਕਿ ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ ਦੇ ਅਸੀਂ ਉਧਰ ਰਹਿਣ ਵਾਲੇ ਆ ਤੇ ਸਾਨੂੰ ਮੁਸ਼ਕਲਾਂ ਬਹੁਤ ਆ ਰਹੀਆਂ ਨੇ ਤੇ ਇਹ ਮੁਸ਼ਕਲਾਂ ਇਹ ਨੇ ਕਿ ਇਹਨਾਂ ਕੋਲੋਂ ਕੋਈ ਪਹੁੰਚ ਨਹੀਂ ਕਰ ਪਾ ਰਿਹਾ। ਉਸ ਇਲਾਕੇ ਦੇ ਵਿੱਚ ਇੱਕ ਪਾਸੇ ਅ, ਫੈਂਸਿੰਗ ਹੈ, ਪਾਕਿਸਤਾਨ ਹੈ ਔਰ ਦੂਜੇ ਪਾਸੇ ਪਾਣੀ ਪਾਣੀ ਹੈ ਔਰ ਛੱਤਾਂ ਤੇ ਲੋਕ ਘਰਾਂ ਦੇ ਉੱਪਰ ਬੈਠੇ ਨੇ, ਮਜਬੂਰ ਨੇ ਔਰ ਰਾਹਤ ਦਾ ਇੰਤਜ਼ਾਰ ਕਰ ਰਹੇ ਆ ਕਿ ਉਹਨਾਂ ਕੋਲੋਂ ਕੋਈ ਰਾਹਤ ਲੈ ਕੇ ਪਹੁੰਚੇਗਾ ਤਾਂ ਉਹਨਾਂ ਦਾ ਗੁਜ਼ਾਰਾ ਹੋਵੇਗਾ। ਗੱਟੀ ਰਾਜੋਕੇ ਪਿੰਡ ਦੀਆਂ ਤਸਵੀਰਾਂ ਨੇ, ਉਹ ਬੜਾ ਪਰੇਸ਼ਾਨ ਕਰ ਰਹੀਆਂ ਨੇ, ਕਿਉਂਕਿ ਅਸੀਂ ਵੀ ਲਗਾਤਾਰ ਇੱਥੇ ਪਹੁੰਚੇ ਹੋਏ ਹਾਂ ਔਰ ਲਗਾਤਾਰ ਪਿਛਲੇ ਦਸ ਦਿਨਾਂ ਤੋਂ ਇੱਥੇ ਹੀ ਕਵਰੇਜ ਕਰ ਰਹੇ ਹਾਂ। ਔਰ ਪਾਣੀ ਜਿਹੜਾ ਪਹਿਲਾਂ ਬਹੁਤ ਘੱਟ ਸੀ, ਪਰ ਅੱਜ ਦੀ ਜੇ ਗੱਲ ਕਰੀਏ ਤੇ ਪਾਣੀ ਬਹੁਤ ਵੱਧ ਚੁੱਕਿਆ ਹੈ, ਪਾਣੀ ਦੀ ਰਫ਼ਤਾਰ ਬਹੁਤ ਵੱਧ ਚੁੱਕੀ ਹੈ। ਔਰ ਉਹ ਤੁਸੀਂ ਕਿਸਾਨ ਦੇਖ ਸਕਦੇ ਹੋ ਕਿ ਆਪਣੇ ਪਸ਼ੂ ਡੰਗਰਾਂ ਵਾਸਤੇ ਚਾਰਾ ਜਿਹੜਾ ਹੈ ਜਾਂ ਤੂੜੀ ਹੈ ਉਹ ਆਪਣੇ ਸਿਰਾਂ ਤੇ ਲੈ ਕੇ ਜਾ ਰਹੇ ਨੇ ਤੇ ਜਾਨ ਕਿਤੇ ਨਾ ਕਿਤੇ ਜੋਖਮ 'ਚ ਪਾ ਕੇ ਲੈ ਕੇ ਜਾ ਰਹੇ ਨੇ, ਕਿਉਂਕਿ ਉਹ ਮਜਬੂਰ ਨੇ, ਕਿਉਂਕਿ ਉਹਨਾਂ ਨੇ ਆਪਣੇ ਪਸ਼ੂ ਡੰਗਰ ਜਦੋਂ ਅ, ਉਹਨੂੰ ਭੁੱਖ ਲੱਗਦੀ ਹੈ ਤੇ ਉਸ ਦੇ ਲਈ ਚਾਰਾ ਦਾ ਇੰਤਜ਼ਾਮ ਕਰਨਾ ਮ- ਅ, ਇਹਨਾਂ ਕਿਸਾਨਾਂ ਦਾ ਕੰਮ ਹੈ ਤੇ ਇਹ ਆਪਣੀ ਜਾਨ ਜੋਖਮ 'ਚ ਪਾ ਕੇ, ਤੁਸੀਂ ਤਸਵੀਰਾਂ ਦੇਖੋ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਕਿ ਸਾਨੂੰ ਵੀ ਡਰ ਲੱਗ ਰਿਹਾ ਕਿ ਕਿਤੇ ਦਸ ਫੁੱਟ ਅੱਗੇ ਨਾ ਅਸੀਂ ਜਾਈਏ, ਕਿਉਂਕਿ ਇੱਕ ਤਰਫ ਆ ਸੜਕ ਦਾ ਕਿਨਾਰਾ ਹੈ, ਸੜਕ ਬਿਲਕੁਲ ਟੁੱਟ ਚੁੱਕੀ ਹੈ, ਬਹਿ ਚੁੱਕੀ ਹੈ ਇਸ ਪਾਣੀ ਦੇ ਵਹਾਅ 'ਚ ਔਰ ਡਰ ਲੱਗਦਾ ਕਿ ਕਿਤੇ ਇੱਧਰ ਡਿੱਗ ਪਏ ਤੇ ਕਾਫੀ ਡੂੰਘਾਈ ਹੈ। ਪਰ ਇਹ ਉਹੀ ਕਿਸਾਨ ਨੇ ਜਿਹੜੇ ਆਪਣੇ ਜਾਨ ਤੇ ਜੋਖਮ 'ਚ ਪਾ ਕੇ ਉਸ ਪਾਣੀ ਦੇ ਹੜ੍ਹਾਂ ਦੇ ਵਹਾਅ ਦੇ ਵਿੱਚੋਂ ਨਿਕਲ ਕੇ ਆ ਰਹੇ ਨੇ। ਮਜਬੂਰ ਨੇ ਇਹ ਲੋਕ, ਕਿਉਂਕਿ ਤਿੰਨ ਇੱਕ ਪਾਸੇ ਪਾਕਿਸਤਾਨ ਹੈ, ਤਿੰਨ ਪਾਸੇ ਹੁਣ ਪਾਣੀ ਪਾਣੀ ਹੋਇਆ ਪਿਆ ਹੈ। ਜਾਨ ਤੇ ਜਾਨ ਕਿੱਥੇ, ਇਹਨਾਂ ਨੂੰ ਇੱਕੋ ਇੱਕ ਰਸਤਾ ਹੈ ਤੇ ਇਹ ਰਸਤਾ ਉਹ ਪਾਰ ਕਰਕੇ ਆ ਰਹੇ ਨੇ, ਆਪਣੀ ਜਾਨ ਤੇ ਖੇਲ ਕੇ ਮਜਬੂਰ ਨੇ। ਔਰ ਉਹ ਸਾਹਮਣੇ ਜੇਸੀਬੀ ਜਿਹੜੀ ਲੱਗੀ ਹੈ, ਉਹ ਪੁਲ ਦੇ ਉੱਪਰ ਜੇਸੀਬੀ ਲੱਗੀ ਹੈ, ਕਿਉਂਕਿ ਇਹਨਾਂ ਪਿੰਡ ਵਾਲਿਆਂ ਨੂੰ ਡਰ ਹੈ ਕਿ ਜੇਕਰ ਇਹ ਪੁਲ ਕ- ਕਲਾਲੀ ਬੂਟੀ ਨੇ ਆਪਣੇ ਨਾਲ ਬਹਾ ਕੇ ਲੈ ਗਈ ਤੇ ਕਿਤੇ ਨੁਕਸਾਨਿਆ ਗਿਆ ਤੇ ਉਹਨਾਂ ਕੋਲ ਹੋਰ ਰਾਹ ਨਹੀਂ ਬਚਣਾ, ਉਹ ਬਿਲਕੁਲ ਪਾਕਿਸਤਾਨ ਦੇ ਨਾਲ ਹੀ ਲੱਗੇ ਰਹਿ ਜਾਣਗੇ। ਇੱਕੋ ਇੱਕ ਉਹਨਾਂ ਕੋਲੋਂ ਰਸਤਾ ਰਹਿ ਜਾਏਗਾ, ਉਹ ਰਹਿ ਜਾਏਗਾ ਮੋਟਰ ਬੋਟ। ਹੁਣ ਤੱਕ ਕਿਤੇ ਨਾ ਕਿਤੇ ਉਹ ਔਖੇ ਸੌਖੇ ਇਸ ਇਲਾਕੇ ਦੇ ਵਿੱਚੋਂ, ਇਸ ਪਾਣੀ ਦੇ ਵਿੱਚੋਂ ਲੰਘ ਰਹੇ ਨੇ, ਪਰ ਜਿਹੜੀ ਇਹ ਰਫ਼ਤਾਰ ਪਾਣੀ ਦੀ ਦੱਸ ਰਹੀ ਹੈ, ਜਿਹੜਾ ਲੈਵਲ ਵਧਿਆ, ਉਹ ਕਿਤੇ ਨਾ ਕਿਤੇ ਬੇਹੱਦ ਪਰੇਸ਼ਾਨ ਕਰਨ ਵਾਲਾ ਹੈ ਔਰ ਲਗਾਤਾਰ ਪਾਣੀ ਵੱਧ ਰਿਹਾ, ਕਈ ਹੋਰ ਚਪੇਟ 'ਚ ਲੈ ਰਿਹਾ ਪਿੰਡਾਂ ਨੂੰ। ਜਿਹੜੇ ਸਾਹਮਣੇ ਪਿੰਡ ਹੈ ਭਖੜਾ ਹੈ, ਇਹ ਪਹਿਲਾਂ ਇਸ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ ਹੋਇਆ ਸੀ, ਪਰ ਹੁਣ ਕਿਤੇ ਨਾ ਕਿਤੇ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਵੜ ਗਿਆ ਔਰ ਇੱਕ ਸਾਹਮਣੇ ਘਰ ਦੇ ਵਿੱਚ ਬਾਹਰ ਮਹਿਲਾ ਖੜੀ ਦਿਖਾਈ ਦੇ ਰਹੀ ਹੈ ਔਰ ਉਹ ਇੰਤਜ਼ਾਰ ਕਰ ਰਹੀ ਹੈ ਸ਼ਾਇਦ ਸ਼ਾਇਦ ਕਿਸੇ ਮਦਦ ਦਾ, ਔਰ ਉਸਨੇ ਆਪਣੇ ਕੁੱਛੜ 'ਚ ਬੱਚਾ ਵੀ ਚੱਕਿਆ ਹੋਇਆ ਹੈ। ਤੇ ਇਹ ਤਸਵੀਰਾਂ ਨੇ, ਇਹ ਕੋਈ ਇੱਕ ਘਰ ਨਹੀਂ ਹੈ, ਇਹ ਇਸ ਇਲਾਕੇ ਦੇ ਸੈਂਕੜੋ ਘਰ ਹੋਣੇ ਨੇ ਜਿਹੜੇ ਲੋਕ ਘਰਾਂ ਦੀਆਂ ਛੱਤਾਂ ਤੇ ਬੈਠੇ ਨੇ, ਮਜਬੂਰ ਨੇ, ਡੁੱਬੇ ਪਏ ਨੇ, ਹਾਹਾਕਾਰ ਮੱਚੀ ਪਈ ਹੈ ਔਰ ਲੋਕ ਦੂਰ ਖੜੇ ਦੇਖ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਕਿ ਸਾਡੀ ਕੋਈ ਮਦਦ ਕਰਨ ਦੇ ਲਈ ਇੱਥੇ ਪਹੁੰਚੇਗਾ ਤੇ ਸਾਡੇ ਕੋਲ ਆਏਗਾ।
ਲੈਂਡ ਸਲਾਈਡਿੰਗ ਹੋ ਰਹੀ ਕਮਰੇ ਕਮਰਿਆਂ ਦੀ ਸਲਾਈਡਿੰਗ।
ਲੋਕ ਵੀ ਇੱਥੇ ਮੌਜੂਦ ਨੇ। ਤੁਸੀਂ ਕੀ ਕੀ ਹਾਲਾਤ ਹੈ ਜੀ ਤੁਹਾਡੇ ਇੱਥੇ ਪਿੰਡਾਂ ਦੇ?
ਹਾਲਾਤ ਬਹੁਤ ਮਾੜੇ ਆ ਜੀ।
ਹੂੰ
ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਕਿ ਕਮਰਿਆਂ ਦੀਆਂ ਹੁਣ ਵੀ ਨੀਹਾਂ ਬੈਠਣੀਆਂ ਸ਼ੁਰੂ ਹੋ ਗਈਆਂ ਜੀ, ਕਮਰੇ ਪਾੜਨੇ ਸ਼ੁਰੂ ਹੋ ਗਏ ਜੀ।
ਹੂੰ ਤਰੇੜਾਂ ਪੈਣੀਆਂ।
ਹਾਂ, ਤਰੇੜਾਂ ਪੈ ਰਹੀਆਂ ਜੀ। ਜਿਵੇਂ ਜਿਵੇਂ ਧੁੱਪ ਨਿਕਲਦੀ ਹੈ, ਉਦੋਂ ਤਰੇੜ ਪੈਂਦੀ ਹੈ ਵੱਧ। ਜਿੱਦਾਂ ਹੁਣ ਮੌਸਮ ਠੰਡਾ ਹੋ ਰਿਹਾ ਹੈ, ਹੁਣ ਤਰੇੜ ਘੱਟ, ਜਦੋਂ ਧੁੱਪ ਨਿਕਲਦੀ ਹੈ ਉਦੋਂ ਤਰੇੜ ਵੱਧਦੀ ਹੈ। ਕਮਰਿਆਂ ਦੇ ਤਰੇੜਾਂ ਸ਼ੁਰੂ ਹੋ ਗਈਆਂ ਹੁਣ ਜੀ। ਜਿੰਨੇ ਵੀ ਇਹ ਦੋ ਫੁੱਟ ਤੱਕ ਵਧਿਆ।
ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਪਿਛਲੇ ਦੋ ਤਿੰਨ ਦਿਨਾਂ?
ਜਦੋਂ ਸੀਐਮ ਭਗਵੰਤ ਮਾਨ ਜੀ ਆਏ ਸੀ ਇੱਥੇ, ਉਦੋਂ ਲੈਵਲ ਬਹੁਤ ਘੱਟ ਸੀ, ਬਹੁਤ ਘਟਣਾ ਸ਼ੁਰੂ ਹੋਇਆ ਪਾਣੀ। ਪਰ ਉਸ ਤੋਂ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਲੈਵਲ ਸੀ ਪਾਣੀ ਦਾ ਵਧਣਾ ਸ਼ੁਰੂ ਹੋ ਗਿਆ। ਪਤਾ ਨਹੀਂ ਕਿਵੇਂ ਵੱਧ ਗਿਆ, ਇੰਨਾ ਫਲੋ ਵਧਿਆ ਕਿ ਪਾਣੀ ਤਕਰੀਬਨ ਦੋ ਦੋ ਫੁੱਟ ਉੱਪਰ ਆ ਗਿਆ ਪਾਣੀ। ਆਹ ਵੇਖ ਸਕਦੇ ਹੋ, ਇੰਨਾ ਤੇਜ਼ ਪਾਣੀ ਤਾਂ ਪਹਿਲਾਂ ਸੀਗਾ ਨਹੀਂ ਜਿੰਨਾ ਹੁਣ।
ਹੁਣ ਇੱਥੇ ਤੇ ਕਿਹੜੇ ਕਿਹੜੇ ਪਿੰਡ ਹੈ, ਜਿਵੇਂ ਟੇਂਡੀ ਵਾਲਾ ਹੋ ਗਿਆ, ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ, ਭਖੜਾ, ਜਾਂ ਕੋਈ ਹੋਰ ਪਿੰਡ ਵੀ ਹੈਗੇ? ਚਾਰ ਪੰਜ ਪਿੰਡ।
ਇਹ ਤਿੰਨ ਪਿੰਡ ਤਾਂ ਇੱਧਰ ਹੋ ਗਏ, ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ ਤੇ ਟਿੰਡੀ ਵਾਲਾ, ਤਿੰਨ ਪਿੰਡ ਇਹ ਘਿਰੇ ਪਏ ਜਿਹੜੇ ਦਰਿਆ ਦੇ ਕੰਢੇ ਤੇ ਬੈਠੇ ਆ ਜੀ।
ਹੂੰ
ਤੇ ਇੱਧਰ ਇਹ ਇੱਧਰੋਂ ਪਾਣੀ ਜਿਹੜਾ ਲੰਘ ਕੇ ਚਲਾ ਗੱਟੀ ਰਾਜੋਕੇ ਤੋਂ, ਇਹ ਪਾਣੀ ਜੀ ਇੱਧਰ ਮਾਰ ਕਰਦਾ ਭਖੜਾ ਪਿੰਡ ਨੂੰ ਹੀ, ਭਖੜੇ ਤੋਂ ਹੋ ਕੇ ਫਿਰ ਹਜ਼ਾਰੇ ਵੱਲ ਤੋਂ, ਹਜ਼ਾਰੇ ਤੋਂ ਅਸੈਨੀ ਵਾਲਾ ਨੂੰ ਜਾਏਗਾ ਜੀ।
ਸਰਬਜੋਤ, ਇਹ ਵੀ ਇੱਕ ਤਸਵੀਰ ਹੈ ਕਿ ਇੱਕ ਬਾਪ ਆਪਣੀ ਧੀ ਦਾ ਹੱਥ ਘੁੱਟ ਕੇ ਫੜ ਕੇ ਤੇ ਆਪਣੀ ਧੀ ਨੂੰ ਇਹ ਸਤਲੁਜ ਦਰਿਆ ਪਾਰ ਕਰ ਰਿਹਾ ਹੈ। ਦੇਖੋ ਕਿੰਨਾ ਸਹਿਮ ਦਾ ਮਾਹੌਲ ਹੁੰਦਾ ਕਿ ਜਿਹੜੇ ਬੱਚੇ ਇੰਨੇ ਚਾਵਾਂ ਨਾਲ ਪਾਲੇ ਹੋਣ, ਉਹਨਾਂ ਨੂੰ ਇਹ ਮੁਸ਼ਕਲ 'ਚ ਕੱਢਣਾ ਕਿਤੇ ਨਾ ਕਿਤੇ ਬਹੁਤ ਔਖਾ ਹੈ। ਇਹ ਤਸਵੀਰ ਹੈ ਇੱਕ ਮਾਂ ਪਿਓ ਪੁੱਤ ਧੀ ਦੀ, ਜਿੱਥੇ ਧੀ ਦਾ ਹੱਥ ਫੜ ਕੇ ਉਸ ਦਾ ਪੂਰੀ ਤਰ੍ਹਾਂ ਜਕੜ ਕੇ ਤੇ ਉਸ ਨੂੰ ਇਸ ਦਰਿਆ ਦੇ ਵਿੱਚੋਂ, ਇਸ ਪਾਣੀ ਦੇ ਵਿੱਚੋਂ ਲੰਘਾ ਰਿਹਾ ਹੈ। ਸ਼ਾਇਦ ਇਹਨਾਂ ਨੂੰ ਕਿਤੇ ਉੱਚੇ ਇਲਾਕਿਆਂ ਦੇ ਵਿੱਚ ਛੱਡਣ ਜਾ ਰਿਹਾ ਹੈ। ਇਹ ਪਿਤਾ ਨਾਲ ਵੀ ਜ਼ਰੂਰ ਗੱਲ ਕਰਾਂਗੇ ਕਿ ਕੀ ਹਾਲਾਤ ਨੇ ਔਰ ਕਿਵੇਂ ਹੁਣ ਇਹ ਨਿਕਲਦੇ ਪਏ ਘਰੋਂ। ਇਹ ਤਸਵੀਰ ਬੇਹੱਦ ਦੁਖਦ ਕਰਨ ਵਾਲੀ ਹੈ। ਕਿਤੇ ਨਾ ਕਿਤੇ ਤੁਸੀਂ ਦੇਖੋ ਇਹਨਾਂ ਦੀ ਮਜਬੂਰੀ ਕਿੰਨੀ ਹੈ ਕਿ ਇਸ ਪਾਣੀ ਦੇ ਵਿੱਚੋਂ ਲੰਘਣਾ ਬਹੁਤ ਔਖਾ ਹੈ। ਇਹਨਾਂ ਨਾਲ ਗੱਲ ਜ਼ਰੂਰ ਕਰਾਂਗੇ ਕਿ ਪਿੰਡ ਦੇ ਕੀ ਹਾਲਾਤ ਨੇ, ਕਿਹੜੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਤੋਂ ਪੁੱਛਦੇ ਹਾਂ। ਇਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੱਟੀ ਰਾਜੋਕੇ ਦੀ ਹੈ।
ਕੀ ਤੁਸੀਂ ਕਿੱਥੇ ਹੁਣ ਜਾ ਰਹੇ ਹੋ ਜੀ? ਕਿੰਨਾ ਕੁ ਪਾਣੀ ਵੱਧ ਗਿਆ ਉੱਥੇ?
ਅਸੀਂ ਜੀ ਪਾਣੀ ਬਹੁਤ ਵੱਧ ਚੁੱਕਾ ਇੱਥੋਂ ਤੇ ਗੱਡੀ ਰਾਜੇ ਕੋ ਚਵਾ ਰਹੇ ਹਾਂ।
ਹੂੰ ਹੁਣ ਕਿੱਥੇ ਜਾਣਾ ਜੀ ਬੱਚਿਆਂ ਨੂੰ?
ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ ਪਿੱਛੇ ਜੀ, ਰਿਸ਼ਤੇਦਾਰਾਂ ਕੋ ਪਿੱਛੇ ਜਾ ਰਹੇ ਹਾਂ ਲੈ ਕੇ।
ਹਾਂਜੀ, ਹਾਂ, ਪਾਣੀ ਦੋ ਅੱਗੇ ਨਾਲੋਂ ਕਿੰਨਾ ਕੁ ਵੱਧ ਗਿਆ? ਹਾਲਾਤ ਕੀ ਹੈ ਪਿੰਡ ਦੇ?
ਹਾਲਾਤ ਦਾ ਬਹੁਤ ਮਾੜਾ ਹਾਲਾਤ ਹੈ, ਪਾਣੀ ਬਹੁਤ ਘਰਾਂ 'ਚ ਵੀ ਪੈ ਗਿਆ ਪਾਣੀ ਤੇ ਬੜਾ ਔਖਾ ਹੈ, ਇੱਥੋਂ ਦਿੱਕਤ ਬਹੁਤ ਹੈ ਲੰਘ- ਲੰਘਣ ਦੀ।
ਹੂੰ ਇਹ ਫਿਰ ਪੜ੍ਹਾਈ ਵੀ ਬੱਚਿਆਂ ਦੀ ਖਰਾਬ ਹੁੰਦੀ ਪਈ ਹੈ। ਕਿੰਨੇ ਬੱਚੇ ਆ ਤੁਹਾਡੇ?
ਪੜ੍ਹਾਈ ਵੀ ਖਰਾਬ ਹੁੰਦੀ।
ਕਿੰਨੇ?
ਪੰਜ ਬੱਚੇ ਆ ਜੀ।
ਹਾਂ, ਗੁੜੇ ਕਿਹੜੇ ਸਕੂਲ ਕਿੱਥੇ ਪੜ੍ਹਦੇ ਹੋ ਤੁਸੀਂ?
ਤੇ ਪਾਣੀ ਦੇ ਵਿੱਚ ਇਹ ਕਾਲਜ ਪੜਦਾ ਜੀ,
ਮੈਂ ਕਾਲਜ, ਹਾਂਜੀ ਕਾਲਜ।
ਕਾਲਜ ਪੜ੍ਹਦੇ ਹੋ ਤੇ ਫਿਰ ਜਾ ਰਹੇ ਹੋ ਕਾਲਜ ਕਿ ਕਿਵੇਂ?
ਹੁਣ ਤਾਂ ਡਿਊਟੀ ਤੇ ਜਾ ਰਹੀ ਹਾਂ।
ਹਾਂ, ਹਾਲਾਤ ਕੀ ਹੈ ਪਿੰਡ ਦੇ ਵਿੱਚ? ਮੁਸ਼ਕਲ ਆ ਰਹੀ ਕਾਫੀ ਹੋ ਗਈ ਹੈ।
ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ।
ਬਾਕੀ ਬੱਚੇ ਕਿੱਥੇ ਹੈ ਜੀ? ਘਰ ਹੀ ਹੈ, ਕਿੱਥੇ ਹੈ?
ਬਾਕੀ ਘਿਰੇ ਪਿਆ ਪਾਣੀ 'ਚ ਜੀ।
ਹਾਂ, ਘਿਰੇ ਪਏ ਹੈ।
ਹਾਂਜੀ, ਘਰ 'ਚ ਇਹਨਾਂ ਨਾਲ ਪਾਣੀ ਹੋ ਗਿਆ ਜੀ।
ਖਾਣ ਪੀਣ ਦਾ ਪੂਰਾ ਇੰਤਜ਼ਾਮ ਹੈ? ਕੀ ਕੀ ਕੋਈ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ ਹੋਵੇ ਤੇ ਕਿਹੋ ਜੀ ਕਿਵੇਂ ਕੀ ਮਦਦ ਕਰੇ? ਤੁਹਾਡੇ ਲਈ ਬੇੜੀਆਂ ਦਾ ਇੰਤਜ਼ਾਮ ਕੀਤਾ ਜਾਵੇ, ਕੀ ਮਦਦ ਕਰ ਸਕਦੇ ਹੈ?
ਹਾਂਜੀ, ਬੇੜੀਆਂ ਦਾ ਜੀ, ਬੇੜੀਆਂ ਜ਼ਰੂਰੀ, ਬੇੜੀਆਂ ਦਾ ਜੀ।
ਰਸਦ ਪਹੁੰਚ ਜਾਂਦੀ ਹੈ ਟਾਈਮ ਨਾਲ?
ਹਾਂਜੀ, ਬਾਕੀ ਲੰਗਰ ਲੰਗਰ ਛਕੀ ਜਾਂਦੇ, ਲੰਗਰ ਮਿਲਦਾ ਸਾਨੂੰ।
ਹੂੰ
ਹਾਂਜੀ, ਤੇ ਔਰ ਵਿਚਾਰੇ ਆਉਂਦੇ ਨੇ ਸੇਵਾ ਕਰਨ, ਉਹ ਕਰ ਜਾਂਦੇ ਆ ਸੇਵਾ, ਥੋੜਾ ਬਹੁਤਾ ਰਾਸ਼ਨ ਦੇ ਜਾਂਦੇ ਆ।
ਬਿਲਕੁਲ ਸਰਬਜੋਤ, ਲੰਗਰ ਲੋਕਾਂ ਤੱਕ ਪਹੁੰਚ ਰਿਹਾ ਹੈ, ਪਰ ਲੋਕ ਬੇਹਾਲ ਨੇ, ਪਰੇਸ਼ਾਨ ਨੇ ਔਰ ਇੰਤਜ਼ਾਰ ਕਰ ਰਹੇ ਹੈ ਕਿ ਕਦੋਂ ਇਹ ਪਾਣੀ ਦਾ ਜਿਹੜਾ ਲੈਵਲ ਹੈ ਉਹ ਘਟੇਗਾ, ਉਹਨਾਂ ਨੂੰ ਰਾਹਤ ਮਿਲੇਗੀ। ਕੁਝ ਸਮਾਜ ਸੇਵਿਕ ਸੰਸਥਾਵਾਂ ਜਿਹੜੀਆਂ ਨੇ ਉਹ ਇਹ ਲੋਕਾਂ ਤੱਕ ਬੜੀ ਮੁਸ਼ਕਲ ਦੇ ਨਾਲ ਲੰਗਰ ਸੇਵਾ ਤਾਂ ਕਰ ਪਏ ਆ, ਪਹੁੰਚ ਰਿਹਾ, ਪਰ ਹਾਲਾਤ ਜਿਹੜੇ ਆ ਉਹ ਲਗਾਤਾਰ ਨਾਜ਼ੁਕ ਹੁੰਦੇ ਜਾ ਰਹੇ ਆ। ਪਿੰਡ ਜਿਹੜੇ ਆ ਉਹ ਇਸ ਪਾਣੀ ਦੀ ਚਪੇਟ 'ਚ ਲਗਾਤਾਰ ਵਧਦੇ ਜਾ ਰਹੇ ਆ, ਕਿਉਂਕਿ ਸਰਕਾਰੀ ਅੰਕੜੇ ਦੀ ਗੱਲ ਕਰੀਏ ਤੇ ਪਹਿਲਾਂ ਇੱਕ ਸੌ ਸੱਤ ਦੇ ਕਰੀਬ ਜਿਹੜੇ ਪਿੰਡ ਸੀਗੇ ਉਹ ਹੜ੍ਹਾਂ ਦੀ ਚਪੇਟ ਸੀ ਔਰ ਪੰਤਾਲੀ ਹਜ਼ਾਰ ਲੋਕ ਜਿਹੜੇ ਆ ਉਹ ਇਸ ਹੜ੍ਹਾਂ ਨਾਲ ਪ੍ਰਭਾਵਿਤ ਸੀ। ਪਰ ਜਿਵੇਂ ਜਿਵੇਂ ਪਾਣੀ ਵੱਧ ਰਿਹਾ ਉਵੇਂ ਉਵੇਂ ਇਸ ਦਾ ਕਹਿਰ ਵੱਧ ਰਿਹਾ ਔਰ ਕਈ ਪਿੰਡਾਂ ਨੂੰ ਹੋਰ ਆਪਣੀ ਚਪੇਟ 'ਚ ਲੈ ਰਿਹਾ, ਕਿਉਂਕਿ ਭਖੜਾ ਪਿੰਡ ਪਹਿਲਾਂ ਬਚਿਆ ਹੋਇਆ ਸੀ, ਪਰ ਪਾਣੀ ਜਿਹੜਾ ਹੁਣ ਵਧਣ ਕਰਕੇ ਭਖੜਾ ਵੀ ਲਪੇਟ 'ਚ ਆ ਗਿਆ। ਗੱਟੀ ਰਾਜੋ ਕੇ, ਨਵੀਂ ਗੱਟੀ ਰਾਜੋ ਕੇ, ਟੇਂਡੀ ਵਾਲਾ, ਹਜ਼ਾਰਾ, ਕਈ ਪਿੰਡ ਇੱਥੇ ਨੇ ਇਹੋ ਜਿਹੇ ਨੇ ਜਿਹੜੇ ਹੁਣ ਆਲੇ ਦੁਆਲੇ ਪਾਣੀ ਦੇ ਵਧਣ ਕਰਕੇ ਮੁਸੀਬਤਾਂ ਦੇ ਵਿੱਚ ਘਿਰੇ ਜਾ ਰਹੇ ਨੇ। ਲੋਕ ਪਰੇਸ਼ਾਨ ਨੇ, ਛੱਤਾਂ ਤੇ ਬੈਠੇ ਆ, ਪੰਜ ਤੋਂ ਛੇ ਛੇ ਫੁੱਟ ਘਰਾਂ 'ਚ ਪਾਣੀ ਹੋ ਗਿਆ ਔਰ ਤਰੇੜਾਂ ਪੈਣੀਆਂ, ਜਿਹੜੇ ਲੋਕਾਂ ਨੇ ਦੱਸਿਆ ਕਿ ਹੁਣ ਘਰਾਂ ਨੂੰ ਤਰੇੜਾਂ ਪੈਣ ਲੱਗ ਪਈਆਂ ਨੇ, ਘਰ ਡਿੱਗਣ ਦੀ ਕਗਾਰ 'ਚ ਆ ਗਏ ਨੇ, ਕੱਚੇ ਮਕਾਨ ਨੇ। ਪਰੇਸ਼ਾਨੀ ਤਾਂ ਕਿਤੇ ਨਾ ਕਿਤੇ ਸਰਬਜੋਤ ਵੱਧ ਰਹੀ ਹੈ। ਲੋਕ ਘਰਾਂ ਦੇ ਬਾਹਰ ਖੜ ਕੇ ਬਾਹਰ ਖੜ ਕੇ ਤਸਵੀਰਾਂ ਦੇਖ ਰਹੇ ਨੇ, ਪਾਣੀ ਦੇ ਮੰਜ਼ਰ ਨੂੰ ਦੇਖ ਰਹੇ ਨੇ, ਪਾਣੀ ਦੇ ਕਹਿਰ ਨੂੰ ਦੇਖ ਰਹੇ ਨੇ, ਪਰ ਉਹਨਾਂ ਦੇ ਕੋਲ ਕੋਈ ਚਾਰਾ ਨਹੀਂ, ਕਿਉਂਕਿ ਤਿੰਨ ਪਾਸੇ ਪਾਣੀ ਪਾਣੀ ਹੈ, ਇੱਕ ਪਾਸੇ ਪਾਕਿਸਤਾਨ ਹੈ। ਇਹ ਲੋਕ ਜਾਣ ਤੇ ਜਾਣ ਕਿੱਥੇ, ਮਜਬੂਰੀ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚੋਂ ਨਿਕਲ ਕੇ ਇਸ ਰਸਤੇ ਰਾਹੀਂ ਇੱਧਰ ਆਉਂਦੇ ਨੇ ਔਰ ਆਪਣਾ ਖਾਣ ਪੀਣ ਦਾ, ਆਪਣੇ ਪਸ਼ੂਆਂ ਦੇ ਲਈ ਤੂੜੀ ਚਾਰਾ ਲੈ ਕੇ ਫਿਰ ਵਾਪਸ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਔਰ ਹੁਣ ਵੀ ਅਸੀਂ ਇੱਕ ਤਸਵੀਰ ਵੇਖੀ ਕਿ ਇੱਕ ਬਾਪ ਆਪਣੀ ਬੇਟੀ ਨੂੰ ਆਪਣੇ ਲੈ ਕੇ ਜੱਫੇ 'ਚ ਤੇ ਉਸ ਨੂੰ ਇਸ ਪਾਣੀ ਦੇ ਬਹਾਅ ਦੇ ਵਿੱਚੋਂ ਲੰਘਾ ਰਿਹਾ ਸੀ, ਕਿਉਂਕਿ ਉਸਨੇ ਪੜਨ ਜਾਣਾ ਸੀ, ਕਾਲਜ ਜਾਣਾ ਸੀ ਔਰ ਉਸ ਦੀ ਪੜ੍ਹਾਈ ਖਰਾਬ ਹੋ ਰਹੀ ਸੀ। ਇਸ ਕਰਕੇ ਲੋਕ ਬੇਹੱਦ ਪਰੇਸ਼ਾਨ ਨੇ ਇਸ ਇਲਾਕੇ ਦੇ ਬੜੇ, ਕਿਉਂਕਿ ਪਾਣੀ ਲਗਾਤਾਰ ਜਿਹੜਾ ਵਾਧਾ ਜਾ ਰਿਹਾ ਹੈ, ਮਾਰ ਕਰ ਰਿਹਾ ਹੈ, ਪਿੰਡਾਂ ਦੇ ਪਿੰਡ ਜਿਹੜੇ ਹੈ ਇਸ ਦੀ ਲਪੇਟ ਦੇ ਵਿੱਚ ਆ ਰਹੇ ਆ। ਸਰਬਜੋਤ।